ਸਾਡੇ ਤਗਵੇਂ ਕਿੱਥੇ ਗਏ ਇਹ ਗੱਲ ਦੇ ਗੌਰ ਕਰਨੀ ਬਣਦੀ ਆ ਕਿਉਂਕਿ ਅੱਜ ਸਾਡਾ ਕੀ ਆ ਅੱਜ ਸਾਡਾ ਖੇਡ ਦੇਸਾ ਤੇ ਕਿਹਦੇ ਨਾਂ ਤੇ ਬਣਾਇਆ ਜਾਂਦਾ ਸਾਰੇ ਜਾਣਦੇ ਆ ਠੀਕ ਹੈ ਨਾ ਧਿਆਨ ਚੱਤ ਜਿਹੜਾ ਸਾਡਾ ਹਾਕੀ ਦਾ ਜਾਦੂਗਰ ਹੋਇਆ ਪਰ ਸਾਡੇ ਕੀ ਸ਼ਰਮ ਆਉਂਦੀ ਆ ਜਦੋਂ ਅਸੀਂ ਦੇਖਦੇ ਆ ਕਿ 올림픽 'ਚ ਸਾਡੇ ਮੈਡਲ ਕਿੰਨੇ ਆਉਂਦੇ ਆ ਕਈ ਕਹਿੰਦੇ ਆ ਕਿ ਜਿਹੜੇ ਆਏ ਆ ਤੁਸੀਂ ਉਹਨਾਂ ਦੀ ਖੁਸ਼ੀ ਨਹੀਂ ਮਨਾਉਂਦੇ ਮੈਂ ਕਹਿੰਦਾ ਖੁਸ਼ੀ ਮਨਾਉਣੀ ਬਣਦੀ ਆ ਠੀਕ ਹੈ ਪਰ ਨਾਲ ਨਾਲ ਸ਼ਰਮ ਵੀ ਹੋਣੀ ਚਾਹੀਦੀ ਆ ਸਾਨੂੰ ਕਿ ਸਾਡੀ ਸੇਵ ਕਿਹਾ ਸਾਡੇ ਜਿੰਨੀ ਆਬਾਦੀ ਵਾਲਾ ਮੁਲਕ ਉਥੇ ਕੀ ਆ ਸਾਡੇ ਜਿੰਨੇ ਅੱਜ ਤੱਕ ਅਸੀਂ ਮੈਡਲ ਜਿੱਤਦੇ ਆ ਉਹਨੇ ਇਕੱਲੇ 골ਡ ਜਿੱਤ ਜਾਂਦਾ ਮੈਂ ਗੱਲ ਚੈਨਨ ਨਾਲ ਹੀ ਕਰਦਾ ਸਾਡੇ ਵਰਗੀ ਇਕਨੋਮੀ ਆ ਸਾਡੇ ਵਰਗੇ ਲੋਕ ਨੇ ਤੇ ਸਾਡੇ ਨਾਲੋਂ ਵੀ ਕਿਤੇ ਨਾ ਕਿਤੇ ਕੀ ਆ ਫਰਕ ਕਿੱਥੇ ਆ ਇਹ ਗੱਲ ਸਮਝ ਨਹੀਂ ਪਉ ਤੇ ਸਾਡੇ ਤੱਕ ਮੇ ਖਾਦੇ ਕਿੰਨਾਂ ਨੇ ਆ ਸਾਡੇ ਸਿਆਖਤਦਾਨਾਂ ਨੇ ਖਾਤੇ ਆ ਜਿਹੜੇ ਅੱਜ ਚੌੜੇ ਹੋਏ ਫਿਰਦੇ ਆ ਨਾ ਠੀਕ ਹੈ ਨਾ ਅੱਜ ਰਾਸ਼ਟਰੀ ਦਿਵਸ ਵੀ ਮਨਾਉਂਦੇ ਆ ਮੈਂ ਕਹਣਾ ਸਾਡੇ ਤੱਕ ਮੇ ਉਹਨਾਂ ਨੇ ਖਾਦੇ ਆ ਜਾਂ ਇੱਕ ਖੇਡ ਨੇ ਖਾਦੇ ਆ ਜਿਹੜੀ ਸਾਡੀ ਖੇਡ ਮਿਲਦੀ ਵਾਲੀ ਵੀ ਹੈ। ਉਹ ਕਿਹੜੀ ਆ? ਕ੍ਰਿਕਟਾਂ। ਜਿਨ੍ਹਾਂ ਦੇ ਸਾਡੇ ਸਾਰੇ ਤਗਮੇ ਖਾਲੇ। ਨਾ ਤਾਂ ਚైనా ਕ੍ਰਿਕਟ ਖੇਡਦਾ, ਨਾ ਯੂਐਸਏ ਅਮਰੀਕਾ ਕਿਹ ਆ ਕ੍ਰਿਕਟ ਖੇਡਦਾ। ਇਸੇ ਕਰਕੇ ਬਾਕੀ ਸਾਰੀਆਂ ਖੇਡਾਂ ਜਿਨ੍ਹਾਂ ਦੇ ਵਿੱਚ ਸਾਰੇ ਤਗਮੇ ਕੀ ਆ ਇਹਨਾਂ ਦੋ ਮੁਲਕਾਂ ਨਹੀਂ ਜਾਂਦੀ ਜਿੱਤੇ। ਤੇ ਅਸੀਂ ਕਿੰਨਾ ਦੇ ਵਿੱਚ ਮੱਲਾ ਮਾਰਦੇ ਆ ਸਾਡੇ ਸੁਭਾਅ ਮੁਤਾਬਕ ਜਿਹੜਾ ਸਾਡੇ ਸੁਭਾਅ ਚ ਕਲਚਰ ਚ ਅਸੀਂ ਕੱਲੀਆਂ ਮਾਰ ਤੜਾ ਦੇ ਜਿਹੜੀਆਂ ਕੀ ਆ ਲੜਾਈ ਵਾਲੀਆਂ ਖੇਡਾਂ ਨੇ। ਅਸੀਂ ਉਹਨਾਂ ਦੇ ਵਿੱਚ ਕੀ ਆ ਅਜੇ ਵੀ ਚੰਗਾ ਪਰਫਾਰਮ ਕਰਦੇ ਆ ਕਿਉਂਕਿ ਉਹ ਕੀ ਆ ਸਾਡੇ ਆਪ ਦੇ ਕਰਕੇ ਆ। ਅਸਲ ਦੇ ਵਿੱਚ ਚਾਈਨਾ ਤੇ ਅਮਰੀਕਾ ਜਿਹੜੀ ਆ ਸਭ ਤੋਂ ਵੱਧ ਕੀ ਆ ਮੈਡਲ ਲੈ ਰਹੇ ਆ ਪਰ ਸਭ ਤੋਂ ਵੱਡਾ ਕਰ ਲੀ ਕੀ ਉਹਨਾਂ ਦਾ ਚੰਗਾ ਸਿਸਟਮ ਆ ਸਾਡਾ ਸਿਸਟਮ ਕੀ ਆ ਬ੍ਰੇਕਾਂ ਨਾਲ ਸਾਡਾ ਸਿਸਟਮ ਦਾ ਕੀ ਆ ਅੜਿੱਕਣਾ ਪੈਦਾ ਕਰਦਾ ਉਹਨਾਂ ਜਿੱਕੀ ਅੜਚਣਾ ਪੈਦਾ ਕਰਦਾ ਮੈਡਲ ਲੈਣ ਦੇ ਰਸਤੇ ਦੇ ਵਿੱਚ ਅੱਜ ਜਿਹੜੀ ਕੀ ਆ ਸਾਡੀ ਫੋਕਟ ਕੀ ਆ ਸਾਡੀ ਵਿਦੇਸ਼ ਫੋਕਟ ਆ ਜਿਹੜੀ ਉੱਥੇ ਕੀ ਇੱਕ ਮੈਚ ਦੀ ਜਮਾਂ ਨੇੜੋ ਜਾ ਕੇ 골ਡ ਦੇ ਖੁੱਝ ਜਾਂਦੀ ਆ ਤੇ ਉਸ ਨੂੰ ਕੀ ਆ ਹਾਲਾਤ ਉਹਦੇ ਕਿਹੜੇ ਫੇਸ ਕਰਕੇ ਉੱਥੇ ਪਹੁੰਚੀ ਆ ਤੁਸੀਂ ਸਾਰੇ ਜਾਣਦੇ ਹੋ ਇੱਕ ਸਿਆਸਤਦਾਨ ਜੀ ਦਾ ਪੁੱਤ ਵੀ ਐਮਪੀ ਲੜਦਾ ਜਿਹਦੇ ਤੇ ਬਲਾਤਕਾਰ ਦੇ ਪਰਚੇ ਤੱਕ ਪੈ ਜਾਂਦੇ ਆ ਠੀਕ ਹੈ ਉਹ ਬੰਦਾ ਯਾਰ ਸਾਡੀ ਕੀਆ ਰੈਸਲਿੰਗ ਫੈਡਰੇਸ਼ਨ ਦਾ ਹੈਡ ਰਿਹਾਗਾ ਲਗਾਤਾਰ ਕਿੰਨੇ ਸਾਲ ਰਿਹਾ ਤੇ ਉਹਨਾਂ ਤੋਂ ਇਸ ਅਸੀਂ ਮੈਟਰ ਭਾਲਦੇ ਆ ਹੁਣ ਥੋੜਾ ਜਿਆਦਾ ਤੱਥਾਂ ਤੇ ਜੇ ਗੌਰ ਕਰ ਲਈਏ ਨਾ ਸਾਡੇ 'ਚ ਫਰਕ ਕਿੰਨਾ ਮੜ ਜੇ ਤੇ ਗੌਰ ਕਰ ਲਿਓ ਚਾਈਨਾ ਕਿੰਨਾ ਕੀ ਆ ਆਪਦੀਆਂ ਖੇਡਾਂ ਦੇ ਬਜਟ ਕਿੰਨਾ 3.2 ਬਿਲੀਅਨ ਆ ਲਗਭਗ ਸਾਡੀ ਜੇ ਕਰੰਸੀ ਦੇ ਹਿਸਾਬ ਨਾਲ ਦੇਖੀਏ 26560 ਕਰੋੜ ਰੁਪਏ ਦੇ ਨੇੜੇ ਚਾਈਨਾ ਉਹਨੀਆਂ ਖੇਡਾਂ ਤੇ ਲਾਉਂਦਾ ਤੇ ਅਸੀਂ ਕਿੰਨਾ ਲਾਉਨੇ ਆ 415 ਬਿਲੀਅਨ ਮੋਟਾ ਜਿਹਾ ਹਿਸਾਬ ਲਾਈਏ 3445 ਕਰੋੜ ਰੁਪਇਆ ਲਾਉਂਦੇ ਸਾਡੇ ਨੂੰ 8 ਗੁਣਾ ਪੈਸਾ ਵੱਧ ਖਰਚ ਕਰਦਾ ਤੇ ਫਿਰ ਸਾਡਾ ਕੀ ਆ ਪੈਸੇ ਜਿਹੜੇ ਕੀ ਆ ਸਪੋਰਟਸ ਵਾਸਤੇ ਫੰਡ ਮੰਗਦੇ ਆ ਅਸੀਂ ਠੀਕ ਹੈ ਨਾ ਨਸ਼ੇ ਕਹਿੰਦੇ ਜੀ ਦੂਰ ਕਿੱਥੋਂ ਹੋਣਗੇ ਸਪੋਰਟਸ ਨਾਲ ਹੋਣਗੇ ਪਰ ਸਾਡੇ ਸਪੋਰਟਸ ਕਰਦੇ ਕਿੰਨੇ ਇੱਕ ਬੰਦੇ ਨੇ ਤੇ ਕਦੇ ਵਾਸਤੇ ਕਰਦੇ ਨੇ ਸਾਡਾ ਕਿੱਲੇ ਦਿਮਾਗ ਪਹਿਲਾਂ ਨੌਕਰੀ ਹੁੰਦੀ ਆ ਠੀਕ ਹੈ ਨਾ ਇਸ ਤੋਂ ਬਿਨਾ ਸਾਡੀ ਕੋਈ ਸਮਝ ਹੈ ਨਹੀਂ ਸਾਡੀ ਪੜ੍ਹਾਈ ਵੀ ਸਾੜੀਆਂ ਖੇਡਾਂ ਵੀ ਸਿਰਫ ਨੌਕਰੀ ਦਿਵਾਉਣ ਤੱਕ ਸੀਮਤ ਆ ਅਸਲ ਵਿੱਚ ਜਲ ਆਪੀ ਗੇਮਦ ਕਰਵਾਇਆ ਜਾਂਦਾ ਸੀ ਰਾਜਾ ਜਣੀ ਆਪਦੀ ਲੜਾਈ ਨਵੇੜੀ ਸੀ ਤੇ ਆਪਦੇ ਯੋਧੇ ਖੜੇ ਕਰਦੇ ਹੁੰਦੇ ਸੀ ਉੱਥੇ ਕੀ ਆ ਭੇਡ ਪੜਾਏ ਜਾਂਦੇ ਸੀ ਤੇ ਆਪਦੀ ਪ੍ਰਭੂ ਸੱਤਾ ਕਾਇਮ ਕੀਤੀ ਜਾਂਦੀ ਸੀ ਅੱਜ ਦੁਨੀਆ 'ਚ ਪਾਵਰਾਂ ਦੋ ਹੀ ਨੇ ਕਿਡੀਆਂ ਕਿਡੀਆਂ ਇੱਕ ਕੀ ਆ ਯੂ ਐਸ ਏ ਅਮਰੀਕਾ ਤੇ ਦੂਜੀ ਪਾਵਰ ਕਿਹੜੀ ਆ ਚਾਈਨਾ ਅੱਜ ਦੋਨੇ ਕੀ ਆ ਉੱਥੇ ਸਿਖਰ ਤੇ ਪਹੁੰਚੇ ਵੀ ਆ ਕਿਉਂ ਪਹੁੰਚੇ ਆ ਉਹਦੇ ਕਾਰਨ ਇਹੀ ਨੇ ਕਿ ਉਹਨਾਂ ਨੂੰ ਪਤਾ ਕਿ ਅਸੀਂ ਤੇ ਆਪਦੀ ਪ੍ਰਭੂ ਸੱਤਾ ਕਾਇਮ ਕਰਨੀ ਆ ਹੁਣ ਰੋਲਾ ਇਹ ਹੈ ਵੀ ਟੋਟਲ ਜੇ ਚైనా ਦੇ ਵਿੱਚ ਤੁਸੀਂ ਗਰਾਊਂਡ ਹੀ ਗਿਣ ਲਓ ਨਾ 1,70,000 ਗਰਾਊਂਡ ਆ ਤੇ ਸਾਡੇ ਕੋਲ ਕਿੰਨੇ ਗਰਾਊਂਡ ਆ 1000 ਗਰਾਊਂਡ ਨੇ ਜਿਹੜੇ ਇੰਟਰਨੈਸ਼ਨਲ ਲੈਵਲ ਦੇ ਨੇ ਉਹਨਾਂ ਚੋਂ ਵੀ ਜ਼ਿਆਦਾਤਰ ਕਹਿੰਦੇ ਕ੍ਰਿਪਟ ਦੇ ਗਰਾਊਂਡ ਨੇ ਤੇ ਸਾਡਾ ਕੀ ਹੈ ਜਿਹੜੀ ਖੇਡਾਂ ਦੇ ਤੋਂ ਸਾਰਾ ਇਨਫਰਾਸਟ੍ਰਕਚਰ ਸਾਰੇ ਦੇ ਉੱਤੇ ਜੇ ਅਸੀਂ ਪ੍ਰੋਪਰ ਕੀਆ ਲਾਉਣੀ ਹੋਵੇ ਤਾਂ ਸਿਰਫ 2 ਬਿਲੀਅਨ ਡਾਲਰ ਬਣਦੇ ਆ ਤੇ ਚైనా ਨੇ ਕਿੰਨੇ ਬਣਦੇ ਆ 750 ਬਿਲੀਅਨ ਡਾਲਰ ਬਣਦੇ ਆ ਸਾਡੇ ਨਾਲੋਂ ਕਿੰਨੇ ਗੁਣਾ 350 ਗੁਣਾ ਬਣ ਜਾਂਦੀ ਆ ਇਹ ਸਾਡੇ 2 ਬਿਲੀਅਨ ਦੇ ਵਿੱਚੋਂ ਵੀ 87% ਕੱਲੇ ਕ੍ਰਿਕਟ ਦੇ ਖਰਚ ਹੁੰਦਾ ਅੱਜ ਦੀ ਗੱਲ ਕਰਨੀ ਸਾਨੂੰ ਪਊਗੀ ਕਿ ਸਾਡੇ ਧੁੱਤਿਆਂ ਪੁੱਤ ਨੇ ਸਾਨੂੰ ਕੀ ਹਰੇਕ 4 ਥਾਲਾਂ ਬਾਅਦ ਸ਼ਾਇਦ ਕੀ ਇਹ ਕਿੰਨਾਂ ਨੂੰ ਮਾਕੇ ਸ਼ਰਮ ਮਹਿਸੂਸ ਹੁੰਦੀ ਹੋ ਪਰ ਜ਼ਿਆਦਾਤਰ ਸਾਡੇ ਜੋ ਕ੍ਰਿਕਟ ਨੂੰ ਦੇਖ ਕੇ ਤਾੜੀਆਂ ਪਾਉਣ ਵਾਲੇ ਆ ਪਰ ਮੈਂ ਤੁਹਾਨੂੰ ਇੱਕੋ ਗੱਲ ਕਹਿਣਾ ਸਾਨੂੰ ਕੀ ਆਦਾ ਕਲਚਰ ਵੀ ਸਮਝ ਨਾ ਪਊ ਅੱਜ ਜੇ ਪੂਰੇ ਮੁਲਕ ਦੇ ਵਿੱਚੋਂ ਦੋ ਹੀ ਸਟੇਟ ਆ ਜਿਹੜੇ ਸਭ ਤੋਂ ਵੱਧ ਕੀ ਆ ਮੂਰੇ ਮਾਕੇ ਲੱਗੇ ਹੋਏ ਨੇ ਗੇਮਾਂ ਦੇ ਵਿੱਚ ਉਹ ਕਿਹੜੇ ਆ ਹਰਿਆਣਾ ਤੇ ਪੰਜਾਬ ਉਹਨਾਂ ਨੂੰ ਵੀ ਬੜੀਆਂ ਸਹੂਤਾ ਨਹੀਂ ਮਿਲਦੀਆਂ ਕਲੀਆਂ ਖੇਡਾਂ ਪੰਜਾਬ ਦੀਆਂ ਕਰਾ ਕੇ ਇੱਥੇ ਕੁਝ ਬਣਨਾ ਬਹੁਤ ਕੁਝ ਆ ਜਿਹੜਾ ਅਜੇ ਕੀ ਕਰਨਾ ਬਾਕੀ ਆ ਮੀਤ ਹੇਰ ਨੂੰ ਕੀ ਆ ਪਿੱਛੇ ਜੇ ਮਿਲੇ ਵੀ ਸੀਗੇ ਜਦੋਂ ਸਪੋਰਟਸ ਮਿਨਿਸਟਰ ਸੀ ਉਹਨੂੰ ਇੱਕੋ ਗੱਲ ਆਕੀ ਸੀ ਕਿ ਪੰਜਾਬ ਦੇ ਬਾਬੇ ਬੜੇ ਨੇ ਡੇਰੇ ਬੜੇ ਨੇ ਤੇ ਬੜੇ ਕੀ ਆ ਖਾ ਖਾ ਮਾਵਾਂ ਦੇ ਪਸੜੀ ਜਾਂਦੇ ਆ ਇਹਨਾਂ ਡੇਰਿਆਂ ਨੂੰ ਮੈਂ ਕਿਹਾ ਵੇਗ ਬਣਾ ਕੇ ਕੀ ਆ ਵੇਗੀ ਸੁਭਾਤ ਉਹਨਾਂ ਨੂੰ ਕਹੋ ਵੀ ਭਾਈ ਖਰਾਕ ਦਿਓ ਜੋ ਆ ਕਰਨ ਇਹਨਾਂ ਡੇਰਿਆਂ ਕੀ ਚੌੜੇ ਹੋ ਹੋ ਕੇ ਕੀ ਆ ਦੇਣਗੇ ਵਿੰਗਾਂ ਨੂੰ ਕਰਾ ਕੇ ਜੇ ਤੁਸੀਂ ਨਹੀਂ ਦੇ ਸਕਦੇ ਤਾਂ ਇਹਨਾਂ ਤੋਂ ਹੀ ਕੰਮ ਲੈ ਲਓ ਦੁਆਬੇ 'ਚ ਬੜੇ ਡੇਰੇ ਨੇ ਜਿਨ੍ਹਾਂ ਕੋਲੇ ਬੜਾ ਫੰਡ ਚੜਦਾ ਐਨਆਰਆਈ ਬਥੇਰਾ ਪੈਸਾ ਚੜਾਉਂਦੇ ਆ ਉੱਥੇ ਮੂਰਖ ਜਿਹੜੇ ਹੈਗੇ ਆ ਮੈਂ ਕਹਿੰਦਾ ਉਹਨਾਂ ਡੇਰੇ ਜਿਹੜੇ ਕੋਈ ਚੰਗੇ ਡੇਰੇ ਕੋਈ ਵਧੀਆ ਹੈਗੇ ਆ ਜਿਨ੍ਹਾਂ ਦੇ ਪ੍ਰਬੰਧਕ ਚੰਗੇ ਆ ਉਹਨਾਂ ਡੇਰਿਆਂ ਨੂੰ ਬੈਂਕ ਸੁਭਾਏ ਜਾਣ ਤੇ ਖੁਸ਼ ਹੋ ਕੇ ਸਾਹਮਣੇ ਉਹ ਬੈਂਕ ਜੇ ਤੁਸੀਂ ਫਰਾਕ ਨਹੀਂ ਦੇ ਸਕਦੇ ਕਿਉਂਕਿ ਤੁਹਾਡੇ ਕੋਲੇ ਤਾਂ ਪੈਸੇ ਹੈ ਨਹੀਂ ਬਜਟ ਹੈ ਨਹੀਂ ਹੁਣ ਰੌਲਾ ਕੀ ਆ ਸਾਡਾ ਕਲਚਰ ਸੀ ਲੜਾਈ ਲੜਨ ਦਾ ਕਲਚਰ ਸੀ ਅਸੀਂ ਸ਼ੁਰੂ ਤੋਂ ਗਿਆ ਮਾਰਾਂ ਤੜਾ ਸਹਿੰਦੇ ਤੁਰਿਆ ਇਹ ਦੇ ਕਰਕੇ ਜੀ ਲੜਾਕੇ ਹੁਣ ਜਿਵੇਂ ਪਿੱਛੇ ਜੇ ਗੱਲ ਚੱਲੀ ਸੀ ਕਿ ਆਸਟ੍ਰੇਲੀਆ ਵਰਡ ਕੱਪ ਕਿਵੇਂ ਜਿੱਤੇ ਆ ਪਹਿਲੇ ਸਾਰੇ ਮੈਦਕੀਆਂ ਹਾਰਦਾ ਰਿਹਾ ਤੇ ਮਗਰੋਂ ਕੀਆ ਲਗਾਤਾਰ ਫਿਰ ਉਹ ਜਿਹੜੇ ਜਹਰਨਪਨ ਦਾ ਸਬੂਤ ਦਿੰਦਾ ਕਿਥੋਂ ਦਿੰਦਾ ਕਿਹਨੂੰ ਦੇ ਖੂਨ ਚ ਮਗਾ ਦਿੰਦਾ ਸਾਰੇ ਕੀਆ ਮੁਲਕ ਦੇ ਦੁਨੀਆਂ ਦੇ ਕ੍ਰਿਮੀਨਲ ਇਕੱਠੇ ਕਰਕੇ ਬ੍ਰਿਟੇਨ ਵਾਲਿਆਂ ਨੂੰ ਉੱਤੇ ਸਿੱੜਤੇ ਸੀ ਇੰਗਲੈਂਡ ਵਾਲਿਆਂ ਨੂੰ ਤੇ ਉਹ ਲੋਕੀਆ ਸ਼ੁਰੂ ਤੋਂ ਲੜਾਕੇ ਰਹੇ ਆ ਉਹਨਾਂ ਚ ਲੜਨ ਦੀ ਸਪਿਰਟ ਆ ਇਹੀ ਸਪਿਰਟ ਸਾਡੇ ਪੰਜਾਬ ਦੇ ਵਿੱਚ ਹੈਗੀ ਆ ਮਾਰਸ਼ਲ ਕੌਮ ਆ ਸਾਡੀ ਸਾਡੀ ਗੇਮ ਕਾਹੀ ਕੀ ਸਿੱਖਾਂ ਦੀ ਗੇਮ ਕਿਹੜੀ ਆ ਗੱਤਕਾ ਸਾਡੀ ਖੇਡ ਆ ਤੇ ਅਸੀਂ ਇਸੇ ਕਰਕੇ ਮੰਨ ਕੇ ਚਲੋ ਕੁਸ਼ਤੀ ਦੇ ਵਿੱਚ ਬੌਕਸਿੰਗ ਦੇ ਵਿੱਚ ਸਾਡੇ ਟੌਪ ਦੇ ਹੈਗੇ ਨੇ ਪੰਜਾਬ ਦੀ ਮੈਂ ਇਕੱਲੇ ਪੰਜਾਬ ਦੀ ਗੱਲ ਕਰਦਾ ਪੰਜਾਬ ਦੇ ਵਿੱਚ ਕੀ ਆ بڑے ਵਿੰਗ ਬਣਾਏ ਜਾ ਸਕਦੇ ਆ ਸੁਧਾਰ ਹੋ ਗਿਆ ਸੰਸਾਰਪੁਰ ਏਰੀਆ ਹੋ ਗਿਆ ਦੁਆਬੇ ਦੇ ਵਿੱਚ ਉਥੇ ਹਾਕੀ ਬੜੀ ਹੈਗੀ ਆ ਸਖਰੂਰ ਚ ਬੌਕਸਿੰਗ ਬੜੀ ਵਧੀਆ ਹੈਗੀ ਆ ਐਥਲੈਟਿਕ ਵਾਲੇ ਬਟਿੰਡਾ ਮਾਨਸਾ ਚ ਬੜੇ ਵਧੀਆ ਹੈਗੇ ਆ ਤਾਂ ਹਰੇਕ ਗੇਮ ਦਾ ਹਰੇਕ ਜ਼ਿਲ੍ਹੇ ਦੇ ਮੁਤਾਬਕ ਜੇ ਵਿੰਗ ਦਿੱਤੇ ਜਾਣ ਨਾ ਤੇ ਡੇਰਿਆਂ ਨੂੰ ਮੈਂ ਕਹਿੰਦਾ ਵਰਤ ਲੋ ਅਸੀਂ ਉਹਨਾਂ ਨਾਲ ਵੀ ਗੱਲ ਕੀਤੀ ਸੀ ਮੰਤਰੀ ਨਾਲ ਵੀ ਤੁਸੀਂ ਜਾ ਕੇ ਕਿਰਾ ਸਵਾਲ ਤਾਂ ਪਾਓ ਤਾਂ ਚੌੜੇ ਹੋ ਕੇ ਕੰਮ ਕਰਨਗੇ ਨਹੀਂ ਨਾ ਨਾਮ ਬਣੂਗਾ ਨਾਲ ਇਹਨਾਂ ਨੂੰ ਐਨ ਲਗੂ ਸਾਡੀ ਇਨਵੋਲਵਮੈਂਟ ਹੈਗੀ ਆ ਉਹ ਤਾਂ ਤੁਹਾਡੇ ਤੋਂ ਕੋਈ ਫਾਇਦਾ ਨਹੀਂ ਕਹਿੰਦਾ ਇਹਨਾਂ ਤੋਂ ਡੇਰਿਆਂ ਨੂੰ ਇਹਨਾਂ ਨੂੰ ਬੈਂਗੀ ਲਾ ਦੇ ਤੇ ਦੂਜਾ ਜਿਹੜਾ ਵੱਡਾ ਕਾਰਨ ਆ ਹੁਣ ਯੂਐਸਏ ਸਭ ਤੋਂ ਵੱਧ ਮੈਡਲ ਕਿਵੇਂ ਜਿੱਤ ਜਾਂਦਾ ਉਹਨਾਂ ਦੇ ਮੈਡਲ ਜਿੱਤੇ ਕਿਵੇਂ ਜਾਂਦੇ ਆ ਕਿਉਂਕਿ ਔਰਤਾਂ ਦੀ ਭੂਮਿਕਾ ਸਾਡੇ ਦਾ ਬਲੈਂਕ ਕਰ ਕੀਤੇ ਜਾਂਦੇ ਆ ਔਰਤਾਂ ਦੀ ਤੇ ਪਲੇਅਰ ਵੀ ਜੇ ਕੋਈ ਚੰਗੀ ਹੈਗੀ ਆ ਉਹਦਾ ਵੀ ਬਲੈਂਕ ਕਰ ਕਰਨ ਦੀ ਕੋਈ ਬ੍ਰਿਜ ਭੂਜਨਾਂ ਰਕੇ ਕਰਦੇ ਜਿਹੜੇ ਮੰਤਰੀ ਲੈਵਲ ਦੇ ਬੰਦੇ ਆ ਪਰ ਅਸਲ ਦੇ ਵਿੱਚ ਕੀ ਆ ਯੂਐਸਏ ਔਰਤਾਂ ਨੂੰ ਪ੍ਰਮੋਟ ਕਰਦੇ ਦੇ ਕਰਕੇ 60% ਮੈਡਲ ਕੱਲੀਆਂ ਅੱਜ ਪਾਰਟਿਸਿਪੇਸ਼ਨ 50-50% ਔਰਤਾਂ ਤੇ ਮਰਦਾਂ ਦੀ 올ੰਪੀਕ ਗੇਮ ਦੇ ਵਿੱਚ ਹੋਈ ਆ ਪਰ ਸਾਡੀਆਂ ਕਿੰਨੀਆਂ ਔਰਤਾਂ ਗੀਆਂ ਨੇ ਅਸੀਂ ਜਾਣਦੇ ਹੀ ਆ ਨਾ ਸਾਰੇ ਇਸੇ ਕਰਕੇ ਕੀ ਆ ਔਰਤਾਂ ਨੂੰ ਬਰਾਬਰੀ ਦਾ ਹੱਕ ਜਿੱਥੇ ਮਿਲਦਾ ਨਾ ਡਿਵੈਲਪਡ ਕੰਟਰੀ ਜਿਹੜੇ ਹੈਗੇ ਆ ਉਹਨਾਂ ਦੀਆਂ ਔਰਤਾਂ ਨੇ ਮੈਡਲ ਕਿਆ ਵੱਧ ਜਿੱਤੇ ਆ ਤੇ ਸਾਡੀਆਂ ਵੀ ਕੀ ਆ ਲਗਭਗ ਇਥੇ ਔਰਤਾਂ ਨੇ ਕੀ ਆ ਇੱਕ ਸਾਡੀ ਭੈਣ ਕਿਆ ਦੋ ਮੈਡਲ ਜਿੱਤਦੀ ਆ ਨਿਸ਼ਾਨੇ ਬਾਜੀ ਦੇ ਵਿੱਚੋਂ ਤਾਂ ਇਹ ਸਾਰਾ ਕੁਝ ਕਦੇ ਕਰਕੇ ਹੁੰਦਾ ਬਾਕੀ ਦੂਜੀ ਇਹ ਆ ਕਿ ਪੰਜਾਬ ਨੂੰ ਬੇਸ਼ੱਕ ਜਿੰਨਾ ਮਰਜ਼ੀ ਕਰੀ ਜਾਣ ਪਰ ਪੰਜਾਬ ਦੇ ਬਿਨਾ ਹੁਣ ਪੰਜਾਬ ਕੀ ਆ ਅਸੀਂ ਫੌਜ ਦੇ ਵਿੱਚ ਵੀ ਅਸੀਂ ਜਾਣੇ ਕਿਉ ਤੇ ਗੇਮਾਂ ਦੇ ਵਿੱਚ ਵੀ ਪੰਜਾਬ ਨੂੰ ਜੇ ਪ੍ਰਮੋਟ ਕੀਤਾ ਜਾਵੇ ਤਾਂ ਪੰਜਾਬ ਬਹੁਤ ਮੱਲਾ ਮਾਰ ਸਕਦਾ ਸਾਡੇ ਪਲੇਅਰ ਹਰਿਆਣੇ ਕਦੇ ਉਹ ਵੀ ਬਹੁਤ ਖੇਡਦੇ ਆ ਕਿਉਂਕਿ ਸਾਡੇ ਕੀ ਪਲੇਅਰਾਂ ਨੂੰ ਪ੍ਰੋਪਰ ਇੱਥੇ ਮੌਕਾ ਨਹੀਂ ਦਿੱਤਾ ਇਹਦਾ ਪ੍ਰੋਪਰ ਡਾਈਟ ਨਹੀਂ ਮਿਲਦੀ ਤੇ ਪ੍ਰੋਪਰ ਉਹਨਾਂ ਨੂੰ ਸਹੀ ਜਿਹੜਾ ਬਣਦਾ ਰੁਤਬਾ ਉਹ ਨਹੀਂ ਮਿਲਦਾ ਪਰ ਫਿਰ ਵੀ ਮੈਂ ਕਹਿੰਦਾ ਕਿ ਕਰਕੇ ਡਿਵੈਲਪ ਕਰਨ ਦੀ ਲੋੜ ਆ ਸਭ ਤੋਂ ਵੱਡੀ ਗੱਲ ਜਿਹੜਾ ਕ੍ਰਿਕਟ ਨੇ ਸਾਡੇ ਜਵਾਕ ਮਾਰ ਰੱਖਿਆ ਮੱਤ ਵੱਲ ਕੇ ਬੇਨਤੀ ਕਰਦਾ ਹੁਣ ਕ੍ਰਿਕਟ ਦਾ ਰੌਲਾ ਕੀ ਹੈ ਕ੍ਰਿਕਟ ਗਲੀ ਜੀ ਵੀ ਖੇਡ ਲੈਂਦੇ ਜਿੱਥੇ ਮਰਜ਼ੀ ਖੇਡ ਲੈਣ ਚਾਰ ਡੰਡੇ ਘੱਟ ਕੇ ਇੱਕ ਬਾਲ ਤੇ ਗੀਆਂ ਚਾਹੀਦੇ ਉਹ ਵੀ ਕੋਸਟ ਕੋ ਪਰ ਜਿਹੜੀਆਂ ਦੂਜੀਆਂ ਗੇਮਾਂ ਨੂੰ ਨਾ ਵਾਸਤੇ ਪ੍ਰੋਪਰ ਕੀ ਦਾ ਸਟੇਡੀਅਮ ਚਾਹੀਦਾ ਜਿਹੜਾ ਗਰਾਊਂਡ ਚਾਹੀਦਾ ਤੇ ਕੋਚ ਚਾਹੀਦੇ ਆ ਹੁਣ ਸਾਡੇ ਤਲਵੰਡੀ ਸਾਬੋਵਰ ਕੈਂਡ ਦੇ ਵਿੱਚ 30 ਪਿੰਡਾਂ ਦੇ ਵਿੱਚ ਬਾਸਕਟਬਾਲ ਦੇ ਕੋਟ ਹੀ ਬਣਾ ਦੇ ਪੈਸੇ ਖਾਂਦੇ ਮਾਰੇ ਨੇ 3.5 ਲੱਖ ਰੁਪਈਆ ਦਿੱਤਾ ਗਿਆ ਬਾਲ ਸਰਕਾਰ ਨੇ ਬਣਾਏ ਸੀ ਤੇ ਉਥੇ ਪੱਥਰੀਆਂ ਪੱਥਰੀਆਂ ਪਈਆਂ ਨਹੀਂ ਕਿਉਂਕਿ ਕੋਚ ਵਾਲੀ ਗੇਮ ਆ ਕੋਚ ਬਿਨਾ ਕੀ ਹੋ ਗੇਮ ਬੰਦੇ ਪਿੰਡਾਂ ਦੇ ਲੋਕ ਨਹੀਂ ਖੇਡ ਸਕਦੇ ਇਸੇ ਕਰਕੇ ਮੈਂ ਕਹਿੰਦਾ ਕਿ ਸਾਡੇ ਜਿਹੜੀਆਂ ਗੇਮਾਂ ਕਰਨਾਂ ਕਹਿੰਦੇ ਮਾਰਸ਼ਲ ਕੌਮਤੀ ਹੈਗੀ ਆ ਅਸੀਂ ਕਬੱਡੀ ਦੇ ਵਿੱਚ ਠੀਕ ਹੈ ਮੈਂ ਕਹਿੰਦਾ ਕ੍ਰਿਕਟ ਦੇ ਆਪਣਾ ਬਾਕਸਿੰਗ ਦੇ ਵਿੱਚ ਹੋ ਗਿਆ ਕੁਸ਼ਤੀ ਦੇ ਵਿੱਚ ਹੋ ਗਿਆ ਇਹਨਾਂ ਚੀਜ਼ਾਂ ਦੇ ਵਿੱਚ ਕੀ ਸਾਡੀ ਕੋਈ ਬਾਣੀ ਫੜ ਸਕਦਾ ਸਾਡੇ ਕੀ ਇੱਕ ਪਰਿਵਾਰ ਦੇ ਵਿੱਚ ਉੱਟ ਕੇ ਫੋਕਟ ਪੈਣਾ ਕੀ ਖੜੀਆਂ ਹੁੰਦੀਆਂ ਨੇ ਜੇ ਪ੍ਰੋਪਰ ਉਹਨਾਂ ਦੇ ਘਰੋਂ ਥੋੜਾ ਜਿਹਾ ਉਹਨੂੰ ਸਪੋਰਟ ਮਿਲ ਜਾਂਦੀ ਆ ਸਾਡਾ ਸਿਸਟਮ ਸਾਨੂੰ ਕੀ ਹੈ ਮੈਡਲ ਨਹੀਂ ਦਿਵਾ ਰਿਹਾ ਬਾਹਰਲੇ ਦੇ ਸਿਸਟਮ ਜਿਹੜੇ ਬਣੇ ਹੋਏ ਉਹ ਮੈਡਲ ਤੱਕ ਬੱਚੇ ਨੂੰ ਲੈ ਕੇ ਜਾਂਦੇ ਆ ਹੁਣ ਚਾਈਨਾ ਦੇ ਵਿੱਚ ਕੀ ਹੈ ਸਟੇਡੀਅਮ ਕਿੰਨੇ ਆ 1.7 ਲੱਖ 70000 ਤੋਂ ਸਟੇਡੀਅਮ ਆ ਉਹ 6 ਸਾਲ ਦੇ ਜਵਾਰ ਨੂੰ ਚੱਕ ਲੈਂਦੇ ਤੇ 5000 ਸਪੋਰਟ ਸਕੂਲ ਆ ਉਹਨਾਂ ਕੋਲੇ ਜਿੱਥੋਂ ਕੀ ਬੱਚੇ ਦੀ ਕਾਬਲੀਅਤ ਦੇਖੀ ਜਾਂਦੀ ਆ ਜੇ ਨਹੀਂ ਪਰਫਾਰਮ ਕੀਤਾ ਚਾਲ ਦੇ ਕੇ ਜਾਂਦਾ ਫਿਰ ਉਹਨੂੰ ਦੁਆਰਾ ਕੀਆ ਛੱਡ ਦਿੱਤਾ ਜਾਂਦਾ ਆ ਗੀ ਸਟੱਡੀ ਕਰਨ ਵਾਸਤੇ ਨਹੀਂ ਗਿਆ 6 ਸਾਲ ਦੇ ਬੱਚੇ ਨੂੰ 5000 ਸਪੋਰਟ ਸਕੂਲ ਜਿਹੜੇ ਬਣਾਏ ਉਹਨਾਂ 'ਚ ਲਿਆਇਆ ਜਾਂਦਾ ਸਾਡੇ ਸਪੋਰਟ ਸਕੂਲ ਕਿੱਥੇ ਨੇ ਤੇ ਸਭ ਤੋਂ ਵੱਡੀ ਅੱਜ ਲੋਟ ਜੇ ਕੀ ਹੈ ਅਸੀਂ ਨਸ਼ੇ ਦੀ ਗੱਲ ਕਰਦੇ ਆ ਸਾਡੇ ਮਾਂ-ਬਾਪ ਦੇ ਨਿਮਾਜ਼ ਵੀ ਇਕੱਲੀਆਂ ਇੱਕੋ ਦੋ ਤਿੰਨ ਚੀਜ਼ਾਂ ਨੇ ਇਕੱਲੀਆਂ ਉਹ ਭਾਲਦੇ ਕੀ ਨੇ ਵੀ ਸਾਡੇ ਪੁੱਤ ਨੂੰ ਨੌਕਰੀ ਮਿਲ ਜੇ ਹੁਣ ਜਿਵੇਂ ਪਿੱਛੇ ਜੇ ਕੀ ਹੈ ਕਈ ਜਿਹੜੇ ਵੰਗੀਆਂ ਜੀਮਾਂ ਵਾਲੇ ਹੈਗੇ ਆ ਉਹ ਤਖੜੇ ਤਰ੍ਹਾਂ ਦਿੱਤੀ ਆ ਪੁੱਤ ਕਰਦੇ ਆ ਤੇ ਕਰਦੇ ਕਿਉਂ ਆ ਸਿਰਫ ਕੈਟਾਗਰੀ ਲੈਣ ਵਾਸਤੇ A B ਤੇ C ਕੋਲ ਪੋਟੇ ਦੇ ਜਿਤੇ ਮਹਿੰਗੀਆਂ ਗੇਮਾਂ ਨੇ ਤਗੜੇ ਘਰਾਂ ਦੇ ਧੀਆ ਪੁੱਤ ਕਰਦੇ ਆ ਤੇ ਉਹ ਧੀਆ ਪੁੱਤ ਜਿਹੜੇ ਕਰਦੇ ਆ ਨੈਸ਼ਨਲ ਲੈਵਲ ਦੇ ਪਲੇਅਰ ਬਿਨਾ ਕੰਪੀਟੀਸ਼ਨ ਤੋਂ ਕੀ ਆ ਖੇਡ ਜਾਂਦੇ ਆ ਨੈਸ਼ਨਲ ਉਹ ਤੇ ਉਸ ਤੋਂ ਬਾਅਦ ਉਹਨਾਂ ਨੂੰ ਕੀ ਆ ਏ ਬੀ ਸੀ ਕੈਟਾਗਰੀ ਦੇ ਕੀ ਆ ਗ੍ਰੇਡੇਸ਼ਨ ਹੋ ਜਾਂਦੀ ਆ ਉਹਨਾਂ ਦੀ ਸਿਰਫ ਨੌਕਰੀ ਤੱਕ ਸੀਮਤ ਆ ਅਸੀਂ ਲੜਨ ਮਰਨ ਤੱਕ ਤਾਂ ਆਪਣੇ ਦੇਸ਼ ਦੇ ਖਾਤਰ ਕੀ ਆ ਬਹੁਤ ਘੱਟ ਲੋਕ ਨੇ ਜਿਹੜੇ ਜਨੂਨ ਨਾਲ ਗੇਮ ਕਰਦੇ ਆ ਸੋ ਅਸੀਂ ਦੇਖਦੇ ਆ ਕਿ ਸਾਡੇ ਅੰਡਰ 14 ਅੰਡਰ 16 ਅੰਡਰ 17 ਦੇ ਵਿੱਚ ਸਾਡੇ ਸਭ ਤੋਂ ਕੀ ਆ ਬਾਣੀ ਪੜ ਸਕਦੇ ਕਿਉਂਕਿ ਉੱਥੋਂ ਤੱਕ ਕੀ ਆ ਸਾਡੇ ਗਰੀਬ ਘਰਾਂ ਦੇ ਜਵਾਕ ਵੀ ਪਹੁੰਚ ਜਾਂਦੇ ਆ ਉਹ ਸਾਡੇ ਪਿੰਡਾਂ ਵਾਲੇ ਜੋ ਅਕਾ ਕੁਲੇ ਨੇ ਤੇ ਉੱਥੇ ਲੋੜ ਕੀ ਆ ਉਹਨਾਂ ਚੀਜ਼ਾਂ ਦੀ ਲੋੜ ਆ ਖੇਡਾਂ ਬਦਲ ਪੰਜਾਬ ਦੀਆਂ ਕਰਾਂਗੀਆਂ ਜਾ ਰਹੀਆਂ ਨੇ ਪਰ ਉਹ ਕਲਚਰ ਪੈਦਾ ਕਰਨਾ ਉਹ ਜਿਵੇਂ ਚੈਨ ਨੇ ਸਪੋਰਟਸ ਦਾ ਕਲਚਰ ਪੈਦਾ ਕੀਤਾ 90 80 ਤੱਕ ਉਹਨਾਂ ਨੇ ਕੀ ਆ ਕਲਚਰ ਪਹਿਲਾਂ ਡਿਵੈਲਪ ਕੀਤਾ ਤੇ ਉਦੋਂ ਬਾਅਦ ਜਿੱਦ ਨੇ ਕੀ ਆ ਆ ਕੇ ਫਿਰ ਮੈਦਾਨ ਦੇ ਵਿੱਚ ਖੜ ਗਏ ਫਿਰ ਚੈਨਾਂ ਦੀ ਬਾਣੀ ਫੜੀ ਗਈ ਸਾਨੂੰ ਉਹ ਸਪੋਰਟਸ ਕਲਚਰ ਕੀ ਆ ਸਾਡੇ ਖੂਨ ਦੇ ਵਿੱਚ ਜਿਹੜਾ ਹੈਗੀ ਆ ਜਿਹੜਾ ਰੂਪਕ ਸਪਿਰਟ ਹੈਗੀ ਆ ਉਹਨੂੰ ਕੀ ਆ ਹਵਾ ਨੇ ਇਹਦੀ ਲੋੜ ਤੇ ਵਰਤ ਬਹੁਤ ਕੋ ਸਕਦੇ ਆ ਮੈਂ ਕਿਹਾ ਜੇ ਪੰਜਾਬ ਸਰਕਾਰ ਨਹੀਂ ਸਾਧਨ ਪ੍ਰੋਵਾਈਡ ਕਰਾ ਸਕਦੀ ਪੰਜਾਬ ਦੇ ਵਿੱਚ ਤਾਂ ਐਨ ਆਰ ਆਈ ਬਥੇਰੇ ਨੇ ਠੀਕ ਹੈ ਹੁਣ ਬੜੇ ਕੀ ਇੱਕ ਮੋਗੇ ਜ਼ਿਲ੍ਹੇ ਦਾ ਪਿੰਡ ਆ ਜਿੱਥੇ ਦੀ ਬਾਕਸਿੰਗ ਕੀ ਆ ਸਾਰੇ ਲੋਕ ਜਾਣਦੇ ਆ ਠੀਕ ਹੈ ਨਾ ਉਹ ਪੂਰੇ ਇੰਡੀਆ 'ਚ ਮੰਨੇ ਜਾਂਦੇ ਆ ਉਥੋਂ ਕੁੜੀਆਂ ਨਿਕਲ ਰਹੀਆਂ ਨੇ ਵਿੰਗ ਬਣੇ ਹੋਏ ਨੇ ਐਨ ਆਰ ਆਈ ਦੇ ਪਿੰਡ ਵਾਲੇ ਲੋਕਾਂ ਨੇ ਮਿਲ ਕੇ ਇਕੱਠੇ ਹੋ ਕੇ ਬਣਾਇਆ ਪੰਜਾਬ ਦੇ ਵਿੱਚ بڑا ਫੰਡ ਹੈਗਾ ਤੇ ਇਹਨਾਂ ਨੂੰ ਵਰਤ ਲਓ ਜਿਹੜੇ ਡੇਰੇ ਆ ਹੈਗੇ ਆ ਨਾ ਜਿਹੜੇ ਸਾਥ ਬੈਠੇ ਆ ਇਹਨਾਂ ਕੋਲੇ ਬਥੇਰੇ ਜੜਾਵੇ ਚੜਦੇ ਆ ਇਹਦਾ ਭੱਜੇ ਆਉਣ ਕੇ ਸਰਕਾਰ ਦੇ ਇੱਕ ਬੋਲ ਦੇ ਉੱਤੇ ਇਹਨਾਂ ਨੂੰ ਵਿੰਗ ਬਣਾ ਕੇ ਡਾਈਟੀ ਇਹਨਾਂ ਤੋਂ ਦਵਾ ਦਿਓ ਜੇ ਤੁਸੀਂ ਨਹੀਂ ਦੇਣ ਜੋੜ ਕੇ ਹੈਗੇ ਤੇ ਉਹਨਾਂ ਦੇ ਕੰਪੀਟੀਸ਼ਨ ਕੈਲੀਫੋਰਮਲਟੀ ਨਾ ਹੋਵੇ ਸਾਰਿਆਂ ਨੂੰ ਇੱਕ ਬੇਨਤੀ ਕਰਦੇ ਆ ਚైనా ਨੇ ਕੀ ਆ ਇੱਕ ਪ੍ਰੋਜੈਕਟ ਚ ਲਾਇਆ ਸੀ ਮਾ ਕੇ 119 ਦੇ ਨਾ ਦੇ 190 ਦੇ ਨਾ ਦੇ ਉਤੇ ਉਹਨਾਂ ਨੇ ਸਵਿਮਿੰਗ ਦੇ ਵਿੱਚ ਦੇ ਥਲੇਟਿਕਸ ਦੇ ਵਿੱਚ 119 ਮੈਡਲ ਹੁੰਦੇ ਆ 올림픽 ਦੇ ਵਿੱਚ ਤੇ ਉਹਨਾਂ ਵਾਸਤੇ ਫਿਰ ਕੀ ਇੱਕ ਸਪੈਸ਼ਲ ਮਹਿਮ ਸ਼ੁਰੂ ਕੀਤੀ ਸੀ 190 ਤੇ ਉਹਦੇ ਅੰਦਰ ਫਿਰ ਉਹਨਾਂ ਨੇ ਕੀ ਹੁਣ ਤੁਸੀਂ ਦੇਖ ਸਕਦੇ ਹੋ 40 골ਡ ਅਮਰੀਕਾ ਦੇ ਬਰਾਬਰ ਜਾ ਕੇ ਖੜ ਗਿਆ ਤੇ 2008 ਦੇ ਵਿੱਚ ਜਦੋਂ ਵੀਲਿੰਗ ਦੇ ਵਿੱਚ ਕਰਾਈਆਂ ਉਦੋਂ ਕੀ ਆ ਰਿਕਾਰਡ ਤੋੜ ਉਹਨਾਂ ਨੇ ਸਭ ਤੋਂ ਵੱਧ ਕੀ ਆ ਮੈਡਲ ਟੈਲੀ ਦੇ ਵਿੱਚ ਟੌਪ ਤੇ ਪਹੁੰਚ ਗਏ ਸੀ ਇਸ ਕਰਕੇ ਸਾਰਿਆਂ ਨੂੰ ਇਹ ਗੱਲ ਸਮਝ ਨਹੀਂ ਪਉ ਅੱਜ ਸਪੋਰਟਸ ਡੇ ਆ ਇਹਨਾਂ ਮਾਗੇ ਦਿਨਾਂ ਦੇ ਉੱਤੇ ਸਾਨੂੰ ਗੌਰ ਕਰਨੀ ਪੈਂਦੀ ਆ ਜੇ ਕਿਸੇ ਦਾ ਪੁੱਤ ਨਹੀਂ ਵੀ ਗੇਮ ਕਰਦਾ ਤਾਂ ਕੋਟੋ ਕੱਟ ਗਿਆ ਹੋਰ ਕਿਸੇ ਦੇ ਗਰੀਬਾਂ ਦੇ ਧੀਆ ਪੁੱਤ ਕਿਉਂਕਿ ਚੰਗੇ ਦਾਤੀਆ ਪੁੱਤ ਹੁਣ ਗੇਮ ਨਹੀਂ ਕਰਦਾ ਉਹਦੇ ਕੋਲ ਤਾਂ ਮੋਬਾਈਲ ਹੈਗੇ ਗੇਮਾ ਖੇਡਣ ਵਾਸਤੇ ਹੋਰ ਬਥੇਰੇ ਤਰੀਕੇ ਹੈਗੇ ਐਂਟਰਟੇਨਮੈਂਟ ਦੇ ਤੇ ਸਾਡੇ ਕੀ ਜਿਹੜੇ ਖੂਨ ਦੇ ਵਿੱਚ ਸਾਡੇ ਕੋਲ ਹੈਗੀ ਆ ਸਾਡੇ ਜਵਾਕ ਜਿਹੜੇ ਅੱਜ ਕੋਪਰ ਜਿਹੇ ਜਵਾਕ ਬਣ ਜਾਂਦੇ ਆ ਨਾ ਉਹਨਾਂ ਜਵਾਕਾਂ ਨੂੰ ਅਸਲ ਦੇ ਵਿੱਚ ਜੇ ਮਜ਼ਬੂਤੀ ਦੇਣੀ ਆ ਤੇ ਅਸਲ ਦੇ ਵਿੱਚ ਕੀ ਆ ਦਿਮਾਗ ਨੂੰ ਫ੍ਰਸਟ੍ਰੇਸ਼ਨਾਂ ਕੱਢਣੀਆਂ ਨੇ ਤਾਂ ਸਾਨੂੰ ਮੋਬਾਈਲ ਦਾ ਖਹਿੜਾ ਛੱਡ ਕੇ ਸਾਡੇ ਪੁੱਤਾਂ ਨੂੰ ਗਰਾਊਂਡਾਂ 'ਚ ਭੇਜਣਾ ਪਊਗਾ ਤੇ ਗਰਾਊਂਡ 'ਚ ਭੇਜੇ ਦਾ ਕਲਚਰ ਕੀ ਆ ਸਰਕਾਰਾਂ ਨੇ ਪੈਦਾ ਕਰਨਾ ਸਿਸਟਮ ਨੇ ਪੈਦਾ ਕਰਨਾ ਇਹਨਾਂ ਤੋਂ ਮੰਗ ਕਰੋ ਜਿਨ੍ਹਾਂ ਨੂੰ ਬੋਟਾ ਪਾਉਣਿਓ ਜਿਨ੍ਹਾਂ ਨੂੰ ਫੰਡ ਦਿੰਨੇ ਹੋ ਤੇ ਜਿਨ੍ਹਾਂ ਨੂੰ ਕੀ ਆ ਸਭ ਤੋਂ ਵੱਧ ਆਉਂਦੀ ਕਮਾਈ ਦਾ ਇਹ ਸਾਡਾ ਟੈਕਸ ਦੇ ਰੂਪ 'ਚ ਦੇਈ ਜਾਣਾ ਇਹਨਾਂ ਦਾ ਫਰਜ਼ ਬਣਦਾ ਅੱਜ ਸਿਸਟਮ ਕੀ ਆ ਡੇਕੇ ਨਾ ਡਾਵੇ ਸਿਸਟਮ ਤੋਂ ਕੋ ਸਾਡੇ ਪੁੱਤਾਂ ਨੂੰ ਚੰਗੇ ਖਿਡਾਰੀ ਬਣਾਵੇ ਤਾਂ ਕਿ ਵੱਧ ਤੋਂ ਵੱਧ ਜੇ ਮੈਡਲ ਜਿੱਤ ਸਕੀਏ ਤੇ ਬਾਕੀ ਸਾਰਿਆਂ ਨੂੰ ਅੱਜ ਸਪੋਰਟਸ ਮਾਕੇ ਜਿਹੜਾ ਹੈਗਾ ਸਾਡਾ ਸਪੋਰਟਸ ਡੇ ਆ ਨੇਚਰਲ ਮਾਕੇ ਕੌਮੀ ਖੇਡ ਮਾਕੇ ਦਿਵਸ ਆ ਉਹਦੇ ਸਾਰਿਆਂ ਨੂੰ ਲੱਖ ਲੱਖ ਮੁਬਾਰਕ